ਦੋ ਹਜ਼ਾਰ ਪੱਚੀ ਦੀ ਵਿਸਾਖੀ ਤੇ ਸੰਕਟ ਆ ਰਿਹਾ ਹੈ। ਕਰੋੜਾਂ ਲੋਕਾਂ ਦਾ ਖਾਤਮਾ ਹੋਵੇਗਾ, ਕਰੋੜਾਂ ਲੋਕਾਂ ਦੀ ਮੌਤ ਹੋਣੀ ਤੈਅ ਹੈ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਮਤ ਕਰਨ। ਸੋ ਗੁਰਮੁਖ ਪਿਆਰਿਓ, ਇਹਨਾਂ ਬੇਨਤੀਆਂ ਨੂੰ ਆਪਾਂ ਸਮਝਾਂਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਸੋ ਪਿਆਰਿਓ, ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸਾਨੂੰ ਬਹੁਤ ਡਰਾਇਆ ਜਾਂਦਾ ਹੈ ਤੇ ਅਸੀਂ ਕਿਤੇ ਨਾ ਕਿਤੇ ਡਰ ਵੀ ਜਾਂਦੇ ਹਾਂ ਤੇ ਸਾਡੇ ਮਨ ਦੇ ਵਿੱਚ ਜਿਹੜਾ ਡਰ ਹੈ ਨਾ, ਉਹ ਪੈਦਾ ਹੋ ਜਾਂਦਾ ਹੈ। ਸਾਡੇ ਮਨ ਦੇ ਵਿੱਚ ਜਿਹੜਾ ਡਰ ਹੈ ਨਾ, ਉਹ ਇਸ ਕਰਕੇ ਪੈਦਾ ਹੋ ਜਾਂਦਾ ਹੈ ਕਿਉਂਕਿ ਅਸੀਂ ਡਰ ਨੂੰ ਕਬੂਲ ਲੈਂਦੇ ਹਾਂ, ਅਸੀਂ ਡਰ ਦੇ ਵਿੱਚ ਆ ਜਾਂਦੇ ਹਾਂ। ਸਤਿਗੁਰੂ ਕਹਿੰਦੇ ਨੇ ਜਿਹੜਾ ਡਰ ਦੇ ਵਿੱਚ ਆ ਗਿਆ ਤੇ ਕਹਿੰਦੇ ਫਿਰ ਨੁਕਸਾਨ ਉਹਦਾ ਹੀ ਵੱਧ ਹੁੰਦਾ। ਜਿਹੜਾ ਡਰੇ ਨਾ, ਉਹਦਾ ਨੁਕਸਾਨ ਨਹੀਂ ਹੋ ਸਕਦਾ। ਉਹਦਾ ਨੁਕਸਾਨ ਕਿਵੇਂ ਹੋਏਗਾ ਜੀ? ਕਿਉਂਕਿ ਉਹ ਤੇ ਡਰ ਦੇ ਨੀਚੇ ਆਇਆ ਹੀ ਨਹੀਂ, ਤੇ ਜਿਹੜਾ ਡਰ ਦੇ ਨੀਚੇ ਆ ਗਿਆ, ਨੁਕਸਾਨ ਉਹਦਾ ਹੋਇਆ। ਸੋ ਸਤਿਗੁਰੂ ਨੇ ਬੜੀ ਸੌਖੀ ਜਿਹੀ ਗੱਲ ਜਿਹੜੀ ਹੈ ਉਹ ਸਾਨੂੰ ਦੇ ਦਿੱਤੀ। ਸਾਧੂ ਕੀ ਮਨ ਓਟ ਗਹੋ, ਉਕਤ ਸਿਆਣਪ ਤਿਆਗ। ਕਹਿੰਦੇ ਤੂੰ ਆਪਣੀ ਸਿਆਣਪ ਨੂੰ ਛੱਡ ਦੇ, ਗੁਰੂ ਦਾ ਆਸਰਾ ਲੈ ਲੈ, ਆਪਣੀਆਂ ਦਲੀਲਬਾਜ਼ੀਆਂ ਤੇ ਸਿਆਣਪਾਂ ਨੂੰ ਛੱਡ ਦੇ। ਮਨੁੱਖ ਕਹਿੰਦਾ ਮੈਂ ਆਪਣੀਆਂ ਦਲੀਲਬਾਜ਼ੀਆਂ, ਮੈਂ ਆਪਣੀਆਂ ਸਿਆਣਪਾਂ ਨੂੰ ਨਹੀਂ ਛੱਡਣਾ। ਮੈਂ ਕਿਉਂ ਛੱਡਾਂ ਜੀ, ਮੈਂ ਤੇ ਸਭ ਤੋਂ ਸਿਆਣਾ। ਅੱਜ ਕੱਲ੍ਹ ਆਪਾਂ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਮੰਨਦੇ ਹਾਂ। ਕਿਹੜਾ ਕਿਹੜਾ ਮੰਨਦਾ ਜੀ ਗੁਰੂ ਗ੍ਰੰਥ ਸਾਹਿਬ ਨੂੰ? ਗੁਰੂ ਗ੍ਰੰਥ ਸਾਹਿਬ ਨੂੰ ਹੀ ਮੰਨਣ ਤੱਕ ਸੀਮਤ ਹਾਂ। ਗੁਰੂ ਗ੍ਰੰਥ ਸਾਹਿਬ ਦੀ ਆਪਾਂ ਮੰਨੀ, ਜੇ ਮੰਨੀ ਹੁੰਦੀ ਤੇ ਸ਼ਾਇਦ ਸਾਡੇ ਤੇ ਬੇੜੇ ਪਾਰ ਹੋ ਗਏ ਹੁੰਦੇ। ਅਸੀਂ ਮੰਨੀ ਨਹੀਂ, ਅਸੀਂ ਤੇ ਆਪਣੀਆਂ ਦਲੀਲਾਂ, ਆਪਣੀਆਂ ਖੈਬੜਬਾਜ਼ੀਆਂ, ਆਪਣੀਆਂ ਸਿਆਣਪਾਂ ਜਿਹੜੀਆਂ ਨੇ ਉਹ ਅੱਗੇ ਰੱਖੀਆਂ ਹੋਈਆਂ ਨੇ। ਮੈਂ ਸਿਆਣਾ, ਇੱਕ ਦੂ ਇੱਕ ਆ ਕੇ ਕਹਿੰਦਾ ਮੈਂ ਸਿਆਣਾ ਜੀ, ਮੇਰੀ ਮੰਨੋ ਜੀ, ਮੈਂ ਤੇ ਆ ਜੀ, ਮੈਂ ਸਿਆਣਾ, ਤੂੰ ਮੇਰੀ ਮੰਨ, ਮੈਂ ਤੇਰੀ ਨਹੀਂ ਮੰਨਦਾ, ਤੂੰ ਮੇਰੀ ਮੰਨ। ਆਪਣੀ ਮਨਾਉਣ ਤੇ ਜ਼ੋਰ ਹੈ, ਉਹਦੀ ਨਹੀਂ ਮੰਨਣੀ। ਸਭ ਤੋਂ ਵੱਡੀ ਗੱਲ ਦੱਸਾਂ, ਰੌਲਾ ਜਿਹੜਾ ਨਾ ਸੰਸਾਰ ਦੇ ਵਿੱਚ ਅੱਜ ਇਹੀ ਗੱਲ ਦਾ, ਮੈਂ ਤੇਰੀ ਨਹੀਂ ਮੰਨਣੀ, ਤੂੰ ਮੇਰੀ ਮੰਨ ਪਹਿਲਾਂ, ਤੂੰ ਮੇਰੀ ਮੰਨ। ਪਰ ਰੌਲਾ ਇਹੀ ਚੀਜ਼ ਦਾ, ਜਿੱਦਣ ਸਾਡੇ ਵਿੱਚੋਂ ਇਹ ਚੀਜ਼ ਨਿਕਲ ਗਈ, ਉਦਣ ਅਸੀਂ ਕਾਮਯਾਬ ਹੋਵਾਂਗੇ, ਉਦਣ ਕਾਮਯਾਬ ਹੋਵਾਂਗੇ ਅਸੀਂ। ਜਿੱਦਣ ਸਾਡੇ ਚੋਂ ਇਹ ਗੱਲ ਨਿਕਲ ਗਈ ਵੀ ਮੈਂ ਮੈਂ ਤੇਰੀ ਮੰਨਦਾ ਭਾਈ, ਤੂੰ ਮੇਰੀ ਵੀ ਮੰਨ, ਪਿਆਰ ਨਾਲ ਮਸਲੇ ਉਦਣ ਹੱਲ ਹੋਣਗੇ। ਬੇਨਤੀ ਕਰਾਂ, ਦੀਪ ਸਿੱਧੂ ਨੂੰ ਅਸੀਂ ਹੁਣ ਤੱਕ ਗੱਦਾਰ ਕਿਹਾ, ਉਹਨੂੰ ਸਟੇਜਾਂ ਤੋਂ ਵੀ ਗੱਦਾਰ ਕਿਹਾ, ਗੱਦਾਰੀ ਦੇ ਸਰਟੀਫਿਕੇਟ ਵੰਡੇ, ਇਹ ਵੀ ਕਿਹਾ ਜੀ ਇਹਦੇ ਨਾਲ ਸਾਂਝ ਨਾ ਰੱਖੋ ਜੀ, ਇਹ ਤਾਂ ਆਰ ਐਸ ਐਸ ਦਾ ਬੰਦਾ ਜੀ, ਇਹ ਤਾਂ ਐਂ ਆ ਜੀ, ਫਲਾਣਾ ਜੀ, ਬੜਾ ਕੁਝ ਕਿਹਾ ਨਾ।
ਤੇ ਜਦੋਂ ਆਪ ਦਿੱਲੀ ਤੋਂ ਕਿਸਾਨ ਆਗੂ ਉੱਠ ਕੇ ਆਏ, ਉੱਥੋਂ ਕੀ ਖੱਟ ਕੇ ਲੈ ਕੇ ਆਏ ਨੇ, ਅੱਜ ਜਿਹੜੇ ਸਾਨੂੰ ਦੁਬਾਰਾ ਧਰਨੇ ਲਾਉਣੇ ਪੈ ਰਹੇ ਨੇ, ਸੋਚਣ ਵਾਲੀ ਗੱਲ ਹੈ ਜੀ। ਜੋ ਦੀਪ ਸਿੱਧੂ ਗੱਲਾਂ ਕਹਿੰਦਾ ਸੀ, ਜੇ ਅਸੀਂ ਸ਼ਾਇਦ ਉਸ ਵਕਤ ਮੰਨ ਲੈਂਦੇ ਤੇ ਅੱਜ ਦੁਬਾਰਾ ਅੰਦੋਲਨ ਨਾ ਕਰਨਾ ਪੈਂਦਾ। ਸਰਕਾਰ ਵੀ ਅਸੀਂ ਅੱਜ ਉਹ ਚੁਣਦੇ ਜਿਹੜੀ ਸਾਨੂੰ ਕੁਝ ਦਿੰਦੀ, ਸਾਡੇ ਭਲੇ ਲਈ ਕੁਝ ਫੈਸਲੇ ਕਰਦੀ। ਭਗਵੰਤ ਮਾਨ ਸਰਕਾਰ ਨੂੰ ਅਸੀਂ ਚੁਣ ਤੇ ਲਿਆ, ਪਰ ਔਖੇ ਅਸੀਂ ਹੋ ਗਏ। ਅੱਜ ਸ਼ਰੇਆਮ ਹੀ ਮੀਟਿੰਗਾਂ ਦੇ ਵਿੱਚੋਂ ਉੱਠ ਕੇ ਮੁੱਖ ਮੰਤਰੀ ਚਲੇ ਜਾਂਦਾ, ਪਹਿਲਾਂ ਕਦੇ ਕੋਈ ਮੁੱਖ ਮੰਤਰੀ ਗਿਆ? ਮੈਂ ਬੇਨਤੀ ਤਾਂ ਕਰਕੇ ਕਰ ਰਿਹਾ ਵੀ ਅਸੀਂ ਸਿਧਾਂਤਾਂ ਤੋਂ ਹਿੱਲ ਗਏ। ਸਰਕਾਰ ਕਹਿੰਦੀ ਆ ਮੈਂ ਨਹੀਂ ਤੁਹਾਡੀ ਸੁਣਨੀ, ਮੈਂ ਪਾਵਰ 'ਚ ਹਾਂ। ਅਸੀਂ ਕਹਿੰਦੇ ਹਾਂ ਵੀ ਤੂੰ ਸਾਡੀ ਮੰਨ, ਅਸੀਂ ਮਨਾਉਣ ਤੇ ਲੱਗੇ ਹੋਏ ਹਾਂ। ਰੌਲਾ ਤੇ ਇਹੀ ਗੱਲ ਦਾ ਹੈ। ਹੁਣ ਸਰਕਾਰ ਜੇ ਸੱਦਾ ਦਿੰਦੀ ਹੈ, ਆਪਾਂ ਉਹਨੂੰ ਗੱਲਬਾਤ ਦੱਸੀਏ। ਕੁਝ ਚੀਜ਼ਾਂ ਤੇ ਸਹਿਮਤੀ ਬਣਾਉਣੀ ਪੈਂਦੀ ਹੈ, ਕੁਝ ਚੀਜ਼ਾਂ ਤੇ ਸਹਿਮਤੀ ਨਹੀਂ ਬਣਦੀ ਹੁੰਦੀ ਜੀ, ਆਪਾਂ ਇਸ ਗੱਲ ਨੂੰ ਸਾਰੇ ਜਾਣਦੇ ਹਾਂ। ਤੇ ਕੁਝ ਚੀਜ਼ਾਂ ਤੇ ਜਿੱਦ ਫਿਰ ਅੜੀਅਲ ਰਵੱਈਆ ਜਿਹੜਾ ਨਾ ਉਹ ਛੱਡਣਾ ਪੈਂਦਾ ਹੁੰਦਾ। ਸੋ ਕਹਿਣ ਤੋਂ ਭਾਵ ਵੀ ਜੇ ਸਾਡੀਆਂ ਤੀਹ ਮੰਗਾਂ ਨੇ, ਜੇ ਤੀਹ ਦੇ ਵਿੱਚੋਂ ਸਤਾਰਾਂ ਪੂਰੀਆਂ ਹੁੰਦੀਆਂ ਨੇ ਤੇ ਬਾਕੀ ਦੀਆਂ ਜਿਹੜੀਆਂ ਸਾਡੀਆਂ ਰਹਿ ਗਈਆਂ ਨੇ ਤੇਰਾਂ, ਤੇ ਉਹਨਾਂ ਮੰਗਾਂ ਤੇ ਸਾਨੂੰ ਸਹਿਮਤੀ ਜਿਹੜੀ ਆ ਉਹ ਕਿਤੇ ਨਾ ਕਿਤੇ ਸਮੇਂ ਦੇ ਨਾਲ ਬਣਾਉਣੀ ਪਊਗੀ, ਹੌਲੀ ਹੌਲੀ ਕਰਕੇ। ਜੇ ਹੁਣ ਕਹੀਏ ਵੀ ਇੱਕਦਮ ਹੀ ਹੋ ਜੇ, ਇਹ ਨਹੀਂ ਹੋ ਸਕਦਾ। ਮੈਂ ਸਰਕਾਰ ਦਾ ਪੱਖ ਨਹੀਂ ਪੂਰ ਰਿਹਾ, ਮੈਂ ਇਹ ਕਹਿ ਰਿਹਾ ਵੀ ਅੱਜ ਸਾਨੂੰ ਇਹ ਕਿਹਾ ਵੀ ਮੇਰੀ ਨਰਮਾਈ ਨੂੰ ਇਹ ਨਾ ਸਮਝੋ। ਮੁੱਖ ਮੰਤਰੀ ਇਹ ਕਹਿ ਰਿਹਾ ਸ਼ਰੇਆਮ ਸਾਨੂੰ ਧਮਕੀ ਦਿੱਤੀ ਜਾ ਰਹੀ ਹੈ, ਪਰ ਅਸੀਂ ਅਸੀਂ ਲੋਕ ਫੇਰ ਕਹਿੰਦੇ ਵੀ ਚਲੋ ਛੱਡੋ ਜੀ, ਕੀ ਹੁੰਦਾ ਹੈ, ਇਹ ਕਿਹੜਾ ਕੋਈ ਵੱਡੀ ਗੱਲ ਹੈ। ਬਸ ਗੱਲ ਕੀ ਹੈ ਵੀ ਚੌਧਰਤਾਈ, ਗੱਲ ਕੀ ਹੈ, ਅਸੀਂ ਇੱਕ ਦੂਜੇ ਦੀ ਮੰਨਣ ਲਈ ਤਿਆਰ ਨਹੀਂ, ਇੱਕ ਦੂਜੇ ਨਾਲ ਲੜਨ ਨੂੰ ਤੇ ਤਿਆਰ ਆ। ਸਭ ਤੋਂ ਵੱਡੀ ਗੱਲ, ਦੁਨੀਆ ਦਾ ਨੁਕਸਾਨ ਹੋਣਾ, ਦੁਨੀਆ ਨੇ ਮਰਨਾ, ਪਰ ਅਸੀਂ ਕੁਦਰਤ ਦੀ ਪ੍ਰਕਿਰਿਆ ਤੋਂ ਦੂਰ ਹੋ ਕੇ, ਉਲਟ ਹੋ ਕੇ ਅਸੀਂ ਪਹਿਲਾਂ ਹੀ ਮਰ ਜਾਣਾ ਕਟਾ ਵੱਢੀ ਹੋ ਕੇ, ਧਰਮ ਦੇ ਨਾਂ ਤੇ, ਪਾਰਟੀਆਂ ਦੇ ਨਾਂ ਤੇ, ਹੋਰ ਅਸੀਂ ਛੋਟੀਆਂ-ਛੋਟੀਆਂ ਜਿਹੜੀਆਂ ਐਕਟੀਵਿਟੀਆਂ ਨੇ ਜੋ ਕਰ ਰਹੇ ਹਾਂ, ਵੇਖ ਰਹੇ ਹਾਂ, ਅਸੀਂ ਉਹਨਾਂ ਚੀਜ਼ਾਂ ਨੂੰ ਲੈ ਕੇ ਪਹਿਲਾਂ ਹੀ ਖਤਮ ਹੋ ਜਾਣਾ। ਅਸੀਂ ਤੇ ਉਹਨਾਂ ਗੱਲਾਂ ਤੱਕ ਜਾਣਾ ਹੀ ਨਹੀਂ, ਉਹਨਾਂ ਚੀਜ਼ਾਂ ਤੱਕ ਪਹੁੰਚਣਾ ਨਹੀਂ, ਅਸੀਂ ਤੇ ਪਹਿਲਾਂ ਹੀ ਮਰ ਮੁੱਕ ਜਾਣਾ। ਜਿੱਥੋਂ ਤੱਕ ਹਾਲਾਤ ਨੇ, ਜਿਹੜੇ ਹਿਸਾਬ ਨਾਲ ਹਾਲਾਤ ਚੱਲ ਰਹੇ ਨੇ, ਕੀ ਹਾਲਾਤ ਨੇ, ਮੈਂ ਨਹੀਂ ਤੇਰੀ ਮੰਨਦਾ, ਤੂੰ ਜਿਹੜਾ ਹੈ ਤੂੰ ਮੈਨੂੰ ਮਨਾ ਕੇ ਦਿਖਾ। ਉਹ ਕਹਿੰਦਾ ਮੈਂ ਤੈਨੂੰ ਮਨਾ ਕੇ ਦਿਖਾਊਂ, ਤੂੰ ਮੰਨਦਾ ਕਿਵੇਂ ਨਹੀਂ। ਬਸ ਰੌਲਾ ਇਸ ਚੀਜ਼ ਦਾ। ਮੈਂ ਬੇਨਤੀ ਕਰਾਂ ਵੀ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ ਵੀ ਪ੍ਰਕਿਰਤੀ ਦੇ ਵਿੱਚ ਕੀ ਕੁਝ ਹੋ ਰਿਹਾ, ਸਾਡਾ ਕਿੰਨਾ ਨੁਕਸਾਨ ਹੋ ਗਿਆ, ਹਵਾ ਪਾਣੀ ਦੂਸ਼ਿਤ ਹੋ ਗਏ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਧਰਤੀ ਦੀ ਉਪਜਾਊ ਸ਼ਕਤੀ ਘਟ ਗਈ। ਤੁਸੀਂ ਵੇਖਿਆ ਹੋਣਾ ਵੀ ਆਹ ਦਿਨਾਂ ਦੇ ਵਿੱਚ ਗਰਮੀ ਨਹੀਂ ਸੀ ਪੈਂਦੀ ਹੁੰਦੀ, ਠੰਡ ਹੀ ਰਹਿੰਦੀ ਹੁੰਦੀ ਸੀ। ਆਹ ਦੇਖੋ ਅਸੀਂ ਗਰਮੀ ਮਹਿਸੂਸ ਕਰ ਰਹੇ ਹਾਂ ਜਦ ਪੱਖੇ ਚੱਲਣ ਲੱਗ ਗਏ। ਬੜੀ ਹੈਰਾਨਗੀ ਦੀ ਗੱਲ ਹੈ ਕਿ ਗਰਮੀ ਪਹਿਲਾਂ ਪੈ ਰਹੀ ਹੈ, ਇਹਦਾ ਸਰਦੀ ਘਟ ਗਈ। ਸਰਦੀ ਘੱਟ ਪੈਣ ਕਰਕੇ ਕਣਕਾਂ ਦਾ ਝਾੜ ਨਹੀਂ ਹੈਗਾ। ਸਭ ਤੋਂ ਵੱਡੀ ਗੱਲ ਹੈ। ਹੋਰ ਅਸੀਂ ਕਿਹੜੇ ਪਾਸੇ ਜਾਵਾਂਗੇ, ਕਿਹੜੀਆਂ ਗੱਲਾਂ ਅਸੀਂ ਕਰਨੇ ਆ।
ਗਰਮੀ ਜ਼ਿਆਦਾ ਪੈ ਰਹੀ ਹੈ, ਟੈਂਪਰੇਚਰ ਜ਼ਿਆਦਾ ਦਾ ਫਿਕਰ ਸਾਰਿਆਂ ਨੂੰ, ਪਰ ਇਹਨੂੰ ਘਟਾਉਣਾ ਕਿਵੇਂ, ਮੇਨਟੇਨ ਕਿਵੇਂ ਕਰਨੇ ਆ, ਇਹਦੇ ਬਾਰੇ ਕੋਈ ਸੋਚ ਨਹੀਂ ਰਿਹਾ। ਦਰਖਤ ਲਾਈਏ ਵੱਧ ਤੋਂ ਵੱਧ, ਪਾਣੀ ਦੀ ਬਚਤ ਕਰੀਏ। ਸਾਧ ਸੰਗਤ, ਆਪਣੀ ਸਿਹਤ, ਆਪਣੇ ਸਰੀਰ ਦਾ ਖਿਆਲ ਰੱਖੀਏ। ਲੋਕਡਾਊਨ ਲੱਗਿਆ ਸੀ, ਕਿੰਨੇ ਲੋਕਾਂ ਦਾ ਬੁਰਾ ਹਾਲ ਹੋ ਗਿਆ। ਕਹਿੰਦੇ ਜਿਹੜੇ ਬਾਹਰ ਦੇ ਖਾਣ ਦੇ ਸ਼ੌਕੀਨ, ਅਸੀਂ ਤਾਂ ਜੀ ਬਾਹਰ ਖਾਣਾ। ਜਿਹੜੇ ਦਾਰੂ ਦੇ ਪਿਆਕੜ ਸੀ, ਉਹ ਕਹਿੰਦੇ ਜੀ ਸਾਨੂੰ ਤਾਂ ਦਾਰੂ ਦਾ ਪ੍ਰਬੰਧ ਕਰਕੇ ਦਿਓ ਜੀ, ਉਹਨਾਂ ਲਈ ਠੇਕੇ ਖੋਲ੍ਹੇ ਸਰਕਾਰ ਨੇ। ਲੈ ਦੱਸੋ ਜੀ, ਅਸੀਂ ਕਿੱਥੇ ਕੁ ਜੀ ਰਹੇ ਹਾਂ? ਅਸੀਂ ਆਪਣੇ ਤੱਕ ਸੀਮਤ ਰਹਿ ਗਏ, ਸਾਨੂੰ ਕੋਈ ਮਤਲਬ ਨਹੀਂ ਪ੍ਰਕਿਰਤੀ 'ਚ ਕੁਝ ਹੋਈ ਜਾਵੇ, ਜੋ ਮਰਜ਼ੀ ਹੋ ਜਾਵੇ, ਜੋ ਮਰੇ ਕਟੇ, ਕਹਿੰਦੇ ਜੋ ਮਰੇ ਸੋ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਸਾਡਾ ਤੇ ਉਹ ਕੰਮ ਹੋ ਗਿਆ। ਅੱਜ ਸਾਨੂੰ ਡਰਾਇਆ ਜਾ ਰਿਹਾ, ਅਸੀਂ ਡਰ ਬੜੀ ਛੇਤੀ ਜਾਂਦੇ। ਡਰ ਅਸੀਂ ਇਸ ਕਰਕੇ ਜਾਂਦੇ ਹਾਂ ਕਿਉਂਕਿ ਸਾਡੇ ਅੰਦਰ ਸਟੈਮਿਨਾ ਨਹੀਂ, ਅਸੀਂ ਗੁਰੂ ਤੇ ਭਰੋਸਾ ਕਰਕੇ ਚੱਲ ਹੀ ਨਹੀਂ ਰਹੇ। ਅਸੀਂ ਤੇ ਆਪਣੀਆਂ ਸਿਆਣਪਾਂ, ਆਪਣੀਆਂ ਕਲਾਬਾਜ਼ੀਆਂ, ਆਪਣੀਆਂ ਦਲੀਲਾਂ ਨੂੰ ਸਾਹਮਣੇ ਲੈ ਕੇ ਚੱਲੇ। ਅਸੀਂ ਗੁਰੂ ਦੀ ਨਹੀਂ ਸੁਣੀ, ਅਸੀਂ ਤੇ ਗੁਰੂ ਨੂੰ ਵੀ ਸੁਣਾਉਣ ਤੇ ਲੱਗੇ ਹੋਏ ਹਾਂ। ਸਤਿਗੁਰੂ ਹੱਸਦੇ ਹੋਣਗੇ ਨਾ ਵੀ ਦੇਖ ਕੀ ਕਰਦਾ, ਮਾਟੀ ਕਾ ਪੂਤਰਾ ਕੈਸੇ ਨਚਤ ਹੈ। ਸਤਿਗੁਰੂ ਕਹਿੰਦੇ ਨੇ ਇਹ ਮਾਟੀ ਮਿੱਟੀ ਦਾ ਪੁਤਲਾ, ਜਿਹਦਾ ਇਹ ਨਹੀਂ ਪਤਾ ਵੀ ਘੰਟੇ ਨੂੰ ਹੈ ਜਾਂ ਇੱਕ ਸਵਾਸ ਦੇ ਅੰਦਰ ਗਿਆ ਉਹ ਵਾਪਸ ਆਏਗਾ ਕਿ ਨਹੀਂ, ਕਹਿੰਦੇ ਇਹ ਕੀ ਹਰਕਤਾਂ ਕਰਦਾ। ਸਤਿਗੁਰੂ ਹੱਸਦੇ ਤੇ ਹੋਣਗੇ ਨਾ। ਕਹਿੰਦੇ ਕਰੋੜਾਂ ਦੁਨੀਆ ਦਾ ਨਾਸ਼ ਹੋ ਜਾਣਾ। ਸਾਧ ਸੰਗਤ, ਅਸੀਂ ਡਰ ਗਏ ਵੀ ਹਾਏ ਹਾਂ ਨਾਸ਼ ਹੋ ਜਾਣਾ ਜੀ, ਬਹੁਤ ਨੁਕਸਾਨ ਹੋਣਾ, ਅਸੀਂ ਕੀ ਕਰਾਂਗੇ। ਪਰ ਕਦੇ ਇਹ ਸੋਚਿਆ ਵੀ ਅਸੀਂ ਪਰਮਾਤਮਾ ਦਾ ਸਿਮਰਨ ਕਰ ਲਈਏ, ਜੇ ਮੌਤ ਆ ਵੀ ਜਾਵੇ ਸਾਡਾ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਜਿਹੜੇ ਗੁਰੂ ਨੇ ਕਰਨਾ, ਅਸੀਂ ਉਹਨੂੰ ਹੀ ਧਿਆ ਲਈਏ। ਨਾ ਜੀ, ਅਸੀਂ ਤੇ ਬਾਬਿਆਂ ਦੇ ਚੜ੍ਹ ਗਏ ਜੀ, ਚੱਲ ਗਏ, ਬਾਬਾ ਜੀ ਕਰੋ ਕਿਰਪਾ। ਜਿਹੜਾ ਬਾਬਾ ਆਪ ਦੁਖੀ ਹੋ ਕੇ ਘਰ ਦੀਆਂ ਜ਼ਿੰਮੇਵਾਰੀਆਂ ਤੋਂ ਬਾਹਰ ਆ ਕੇ ਬੈਠਾ, ਅਸੀਂ ਉਹਨੂੰ ਜਾ ਕੇ ਪੁੱਛਣ ਲੱਗ ਰਹੇ ਹਾਂ, ਬਾਬਾ ਜੀ ਦੱਸੋ ਜੀ ਕੋਈ। ਤਾਂ ਸੰਗਤ, ਕੋਈ ਧਾਗਾ ਤਬੀਤ ਕਿਸੇ ਪਲੀਤੇ ਨੇ, ਕਿਸੇ ਨੇ ਧਾਗੇ ਨੇ ਕੰਮ ਨਹੀਂ ਕਰਨਾ। ਸਾਡਾ ਕੰਮ ਕੇਵਲ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਆ ਕੇ ਉਹਦੀ ਗੱਲ ਮੰਨ ਕੇ, ਉਹਦੇ ਅੱਗੇ ਹੱਥ ਜੋੜ ਕੇ ਉਹਨੂੰ ਕਹਿ ਕੇ ਸਤਿਗੁਰੂ ਦਇਆ ਕਰ ਸਾਰਿਆਂ ਤੇ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਸਤਿਗੁਰੂ ਫੇਰ ਕਿਰਪਾ ਕਰਨਗੇ। ਸੱਸਾ ਸਰਨ ਪਰੇ ਅਬਹਾਰੇ, ਸਾਸਤਰ ਸਿਮਰਤ ਵੇਦ ਪੁਕਾਰੇ। ਸਤਿਗੁਰੂ ਕਹਿੰਦੇ ਨੇ ਉੱਚੀ ਉੱਚੀ ਪੜ੍ਹਦੇ ਨੇ ਸ਼ਾਸਤਰਾਂ ਨੂੰ, ਸਿਮਰਤੀਆਂ ਨੂੰ, ਧਰਮਾਂ ਆਦਿਕ ਪੁਸਤਕਾਂ ਨੂੰ, ਤੇਰੀ ਸ਼ਰਨ ਪਏ ਆ। ਪੰਡਤ ਲੋਕ ਸਾਰਾ ਕੁਝ ਕਰ ਰਹੇ ਨੇ। ਹੇ ਧਰਤੀ ਦੇ ਸਾਈਂ, ਹਉਮੈ ਦੀ ਚੋਭ ਤੋਂ ਬਚਣ ਲਈ ਅਨੇਕਾਂ ਚਤੁਰਾਈਆਂ ਸਿਆਣਪਾਂ ਕੀਤੀਆਂ, ਪਰ ਕੁਝ ਨਹੀਂ ਬਣਿਆ। ਸਤਿਗੁਰੂ ਆਪਣੀ ਸ਼ਰਨ ਵਿੱਚ ਲੈ ਲੈ, ਬਸ ਹੋਰ ਕੁਝ ਨਹੀਂ ਚਾਹੀਦਾ। ਇਹਨਾਂ ਚੀਜ਼ਾਂ ਨੂੰ ਸਿਮਰੀਏ, ਇਹਨਾਂ ਚੀਜ਼ਾਂ ਦਾ ਧਿਆਨ ਕਰੀਏ। ਸਾਧ ਸੰਗਤ, ਅਸੀਂ ਕੁਦਰਤ ਦੀ ਕਰੋਪੀ ਦਾ ਸਾਹਮਣਾ ਜ਼ਰੂਰ ਕਰਾਂਗੇ ਜੇ ਅਸੀਂ ਸਮਝੇ ਨਾ। ਜੇ ਸਮਝ ਗਏ ਤਾਂ ਫਿਰ ਕੀ ਕਹਿਣਾ, ਫਿਰ ਸਤਿਗੁਰੂ ਨੇ ਕਿਰਪਾ ਕਰ ਦੇਣੀ ਹੈ, ਫਿਰ ਸਤਿਗੁਰੂ ਨੇ ਮਿਹਰਾਮਤ ਕਰ ਦੇਣੀ ਹੈ। ਪਿਆਰਿਓ, ਜੇ ਅਸੀਂ ਗੁਰੂ ਦੀ ਸ਼ਰਨ ਪੈ ਗਏ ਆ ਨਾ, ਜੇ ਅਸੀਂ ਸਤਿਗੁਰੂ ਦੀ ਸ਼ਰਨ ਪੈ ਗਏ ਆ ਨਾ, ਮੇਰੇ ਪਾਤਸ਼ਾਹ ਨੇ ਕਿਰਪਾ ਕਰ ਦੇਣੀ ਹੈ, ਮੇਰੇ ਸਤਿਗੁਰੂ ਨੇ ਰਹਿਮਤ ਕਰ ਦੇਣੀ ਹੈ। ਸੋ ਪਿਆਰਿਓ, ਇਹਨਾਂ ਚੀਜ਼ਾਂ ਨੂੰ ਸਮਝੀਏ, ਇਹਨਾਂ ਚੀਜ਼ਾਂ ਨੂੰ ਵਿਚਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।